ਪਸ਼ੂ 4-5% ਜਾਗੇ ਨੇ। ਮਨੁੱਖਾਂ ਵਿੱਚ ਜਿਹੜੇ ਦਾਰਸ਼ਨਿਕ ਚਿੰਤਕ ਫਿਲਾਸਫਰ ਬੜੇ ਚੋਟੀ ਦੇ ਵਿਦਵਾਨ ਨੇ ਉਹ 14-15% ਜਾਗਦੇ ਨੇ ਬਾਕੀ ਤੇ ਜਾਗਤ ਸੋਇਆ ਜਨਮ ਗਵਾਇਆ। ਮਹਾਰਾਜ ਕਨੇ ਜ਼ਿੰਦਗੀ ਅਜਾਈ ਚਲੀ ਗਈ ਸੁਤੇਆਂ। ਸੁਤੇ ਨੇ। ਵਾਹਿਗੁਰੂ ਵਾਹਿਗੁਰੂ ਦਾ ਜਪ ਵਾਹਿਗੁਰੂ ਨੂੰ ਸੁਣਾਉਣ ਵਾਸਤੇ ਨਹੀਂ ਹੈ। ਕੋਈ ਲੋੜ ਨਹੀਂ ਉਹ ਨਹੀਂ ਸੁਣਦਾ। ਉਹਨੂੰ ਲੋੜ ਹੀ ਨਹੀਂ ਸੁਣਨ ਦੀ ਫਿਰ ਕਿਵੇਂ ਜਪੀਏ ਵਾਹਿਗੁਰੂ ਵਾਹਿਗੁਰੂ ਦਾ ਜਪ ਆਪਣੇ ਆਪ ਨੂੰ ਜਗਾਉਣ ਵਾਸਤੇ ਸਿਮਰ ਸਿਮਰ ਗੁਰ ਸਤਗੁਰ ਆਪਣਾ ਸੋਇਆ ਮਨ ਜਾਗਾਇ ਸੁੱਤੇ ਮਨ ਨੂੰ ਜਗਾਣਾ ਹੈ ਹੁਣ ਦੋਨੋਂਕ ਤੇ ਧਿਆਨ ਨਾਲ ਸੁਣ ਲੈਣਾ ਭਾਵੇਂ ਸਮਾਂ ਤੇ ਕਾਫੀ ਹੋ ਗਏ ਲੇਟ ਵੀ ਹੋ ਗਏ ਅੱਜ ਤੁਸੀਂ ਕਾਰਵਿਆਰ ਤੇ ਜਾਣਾ ਹੁੰਦਾ ਕੁੱਝ ਬੁਨਿਆਦੀ ਨੁਕਤੇ ਮੇਰੇ ਸਾਹਮਣੇ ਰੱਖਦੇ ਆ ਤਾਂ ਕਿ ਜ਼ਿੰਦਗੀ ਚ ਕਮ ਆਵਨ ਔਰ ਗੁਰੂ ਨਾਨਕ ਨੇ ਕੁਝ ਛੁਪਾਇਆ ਨਹੀਂ ਸਭ ਕੁਝ ਸਾਹਮਣੇ ਰੱਖ ਦਿੱਤਾ ਹੈ। ਅਵਤਾਰੀ ਪੁਰਸ਼ ਦੀ ਪਛਾਣ ਆਉਂਦੀ ਉਹਦੇ ਕੋਲ ਰੱਬੀ ਕਲਾਮ ਆਉਂਦਾ ਹੈ। ਉਹਦੇ ਕੋਲ ਪਰਮਾਤਮਾ ਦੇ ਬੋਲ ਆਉਂਦੇ ਨੇ। ਮੁਹੰਮਦ ਸਾਹਿਬ ਨੇ ਬੜਾ ਸੋਹਣਾ ਨਾਮ ਆਪਣਾ ਰੱਖਿਆ ਹੈ ਪੈਗੰਬਰ ਪਤਾ ਹੈ ਪੈਗੰਬਰ ਕਿਸ ਨੂੰ ਕਹਿੰਦੇ ਨੇ ਘਰ ਘਰ ਪੈਗਾਮ ਪਹੁੰਚਾਣ ਵਾਲਾ। ਜਿਵੇਂ ਇੱਕ ਪੋਸਟਮੈਨ ਹੈ ਘਰ ਘਰ ਚਿੱਠੀ ਪੁਜਾਰੇ ਹੈ ਬੜਾ ਨਿਰਮਾਣ ਸ਼ਬਦ ਹੈ پیغمبر ਕੋਈ ਬਹੁਤ ਉੱਚਾ ਪੂਜਨੀਕ ਸ਼ਬਦ ਨਹੀਂ ਹੈ پیغمبر ਘਰ ਘਰ ਦੇ ਪੈਗਾਮ ਪਹੁੰਚਾਣ ਵਾਲਾ ਕਲਗੀਧਰ ਪਾਤਸ਼ਾਹ ਕਹਿੰਦੇ ਜੋ ਨਿਜ ਪ੍ਰਭ ਮਉ ਸੋ ਕਹਾ ਸੋ ਕਹੋ ਜਗਵਾ ਜੋ ਕੁਝ ਪ੍ਰਭੂ ਨੇ ਮੈਨੂੰ ਆਖਿਆ ਜਗਤ ਨੂੰ ਕਹਿ ਰਿਹਾ ਮੇਰੇ ਆਪਣੇ ਕੋਈ ਬੋਲ ਨਹੀਂ ਜੈਸੇ ਮੈਂ ਆਵੇ ਖਸਮ ਕੀ ਬਾਣੀ ਤੈਸੜਾ ਕਰੀ ਗਿਆਨਵੇ ਲਾਲ ਜੋ ਖਸਮ ਦੇ ਬੋਲ ਆਏ ਨੇ ਮੈਂ ਜਗਤ ਨੂੰ ਸੁਣਾ ਰਿਹਾ ਗੁਰੂ ਨਾਨਕ ਸੰਤ ਤੇ ਭਗਤ ਉਸ ਨੂੰ ਕਹਿੰਨ ਜੋ ਖਸਮ ਦੇ ਬੋਲ ਸੁਣ ਲੈਂਦਾ ਹੈ ਸੁਣ ਲੈਂਦਾ ਹੈ ਔਰ ਆਨੰਦ ਮਾਣਦਾ ਹੈ ਜਿਹੜਾ ਉਹਨਾਂ ਬੋਲਾਂ ਨੂੰ ਜੋ ਸੁਣਦਾ ਹੈ ਜਗਤ ਦੇ ਸਪਸ਼ਟ ਰੂਪ ਦੇ ਜ ਬਿਆਨ ਕਰ ਸਕਦਾ ਹੈ ਉਹ avatars ਸ਼੍ਰੇਣੀ ਦੇ ਚ ਆ ਜਾਂਦੇ ਨੇ ਪੈਗੰਬਰ ਸ਼੍ਰੇਣੀ ਦੇ ਚ ਆ ਜਾਂਦੇ ਇਹੀ ਮੈਂ ਅਰਜ਼ ਕਰਦੇ ਆਂ ਹਰ ਬੰਦਾ ਉਸ ਨੂੰ ਸੁਣਾ ਨਹੀਂ ਸਕਦਾ ਅਵਲ ਤੇ ਜਦ ਉਹ ਸੁਣਦਾ ਉਸ ਅਨਾਹਦ ਨਾਦ ਨੂੰ ਇਤਨਾ ਮਸਤ ਹੋ ਜਾਂਦਾ ਇਤਨਾ ਸਮਾਧੀ ਲੀਨ ਹੋ ਜਾਂਦਾ ਇਤਨਾ ਰਸ ਦੇ ਵਿੱਚ ਵਿਭੌਰ ਹੋ ਜਾਂਦਾ ਕਿਆ ਕਹੀਏ ਕਿਛ ਕਹਿਣ ਨਾ ਜਾਏ ਨਹੀਂ ਕਹਿ ਸਕਦਾ ਖਾਮੋਸ਼ ਹੋ ਜਾਂਦਾ ਇਸ ਵਸਤ ਜ ਤਕਰੀਬਨ ਤਕਰੀਬਨ ਸਾਰੇ ਖਾਮੋਸ਼ ਹੋ ਜਾਂਦੇ ਨੇ ਸੰਤ ਜਨ ਭਗਤ ਜਨ ਜਿਹੜੇ ਉਸੇ ਬੋਲਨੋ ਆਪਣੇ ਸ਼ਬਦਾਂ ਦੇ ਪਾཎਡਿਆਂ ਦੇ ਚ ਪਰੋਸ ਕੇ ਉਸੇ ਦਿਨ ਜਗਤ ਦੇ ਸਾਹਮਣੇ ਰੱਖ ਦੇਣਾ ਉਹ અવਤਾਰ ਸ਼੍ਰੇਣੀ ਵਿੱਚ ਆ ਜਾਂਦੇ ਹਨ ਪੈਗੰਬਰ ਸ਼੍ਰੇਣੀ ਵਿੱਚ ਆ ਜਾਂਦੇ ਹਨ ਲੇਕਿਨ ਹੁਣ ਉਹ અવਤਾਰ ਦੀ ਪਛਾਣ ਕੌਣ ਕਰੇਗਾ ਹੁੰਦੀ ਨਹੀਂ ਮੈਂ ਫਿਰ ਅਰਜ਼ ਕਰਾਂ ਆਵਤਾਰੀ ਪੁਰਸ਼ ਆਪਣੇ ਸਮੇਂ ਠੁਕਰਾਏ ਗਏ ਨੇ ਸਾਰੇ ਹੀ ਠੁਕਰਾਏ ਗਏ ਇੱਕ ਵੀ ਨਹੀਂ ਪੂਜਿਆ ਗਿਆ। ਯੀਸਾ ਸੂਲੀ ਤੇ ਚੜਿਆ ਹੋਇਆ। ਮੁਹੰਮਦ ਸਾਹਿਬ ਨੂੰ ساری ਜ਼ਿੰਦਗੀ ਦਰਦਰ ਦੀਆਂ ਠੋਕਰਾ ਖਾਣੀਆਂ ਪਈਆਂ। ਬਦਰ ਦੀ ਲੜਾਈ ਵਿੱਚ ਦੁਸ਼ਮਣਾਂ ਨੇ ਅਗਲੇ ਦੰਦ ਵੀ ਤੋੜ ਦਿੱਤੇ ਸਨ ਪੱਥਰ ਦੇ ਨਾਲ। ਗੁਰੂ ਨਾਨਕ ਨੂੰ ਭੂਤਨਾ ਬੇਤਾਲਾ ਕਿਹਾ ਗਿਆ। ਪੰਜਵੇਂ ਗੁਰੂ ਨਾਨਕ ਤੱਤੀ ਤਵੀ ਤੇ ਬੈਠੇ। ਨੌਵੇਂ ਦਸਵੇਂ ਦਸਾਂ ਗੁਰੂਆਂ ਦੀ ਹਾਲਤ ਤੁਸੀਂ ਪੜ ਕੇ ਦੇਖੋ। ਵਕਤ ਦਾ ਸਮਾਜ ਸਹਿਮਤ ਨਹੀਂ ਹੋਇਆ ਸੀ। ਰਾਮ ਬਨ ਵਾਸਤੇ ਕਰਦਨ ਖੁਦ ਮਾ ਹੀ ਸਹਿਮਤ ਨਹੀਂ ਹੋਈ। ਭਾਵੇਂ ਚਲੋ ਮਤਰਈ ਸੀ ਉਸ ਦੇ ਉੱਤੇ ਵੀ ਕਾਕ ਅਸਰ ਨਹੀਂ ਪਿਆ। ਪਿਤਾ ਦਸ਼ਰਤ ਨੇ ਵੀ ਸਿਰਫ ਉੱਤਰੀ ਸਮਝਿਆ ਸੀ ਔਰ ਕੁਝ ਵੀ ਨਹੀਂ। ਕੰਸ कृष्ण ਨਾਲ ਸਹਿਮਤ ਨਹੀਂ ਹੋਇਆ, ਦਰਯੋਦਨ ਸਹਿਮਤ ਨਹੀਂ ਹੋਇਆ। ਸਾਰਾ ਘਰਾਣਾ ਸਹਿਮਤ ਨਹੀਂ ਹੋਇਆ कृष्ण ਦੇ ਨਾਲ। ਜੰਗ ਹੋਈ ਯੋਧ ਹੋਇਆ। ਆਪਣੇ ਸਮੇਂ ਵਿੱਚ ਅਵਤਾਰ ਕਬੂਲ ਨਹੀਂ ਹੋਇਆ। ਉਹਦੇ ਇੱਕ ਕਾਰਨ ਵੀ ਮੈਂ ਅਰਜ਼ ਕਰਾਂ ਸੰਤ ਨੂੰ ਕੌਣ ਪਛਾਣ ਸਕਦਾ ਹੈ ਪਹਿਲੇ ਸੰਤ ਦੀ ਗੱਲ ਕਰੀ ਗਏ ਕੌਣ ਪਛਾਣੇਗਾ ਕੱਪੜਿਆਂ ਤੋਂ ਪਛਾਣ ਕਰੋਗੇ ਕੱਪੜੇ ਤੇ ਸਵਾਗਣ ਦੇ ਤੇ ਵੇਸਵਾ ਦੇ ਕੋਈ ਗਿਆਂ ਆਉਂਦੇ ਨੇ ਕੱਪੜੇ ਤੇ ਕਈ ਵਾਰ ڈاکੂ ਦੇ ਕੋਲ ਵੀ ਪੁਲਿਸ ਦੀ ਵਰਦੀ ਆਉਂਦੀ ਹੈ ਪੁਲਿਸ ਨੇ ਵੀ ਪੁਲਿਸ ਦੀ ਵਰਦੀ ਪਾਈ ਆਉਂਦੀ ਹੈ ਪਛਾਣ ਕਰਨੀ ਓਕੀ ਹੋ ਜਾਏਗੀ ਇਦੇ ਚ ਪੁਲਿਸਮੈਨ ਕਿਹੜਾ ਤੇ ਡਾਕੂ ਕਿਹੜਾ ਪਛਾਣ ਕਰਨੀ ਔਖੀ ਹੋ ਜਾਏ ਵेशਵਾ ਕਿਹੜੀ ਹੈ ਤੇ ਸਵਾਗਣ ਕਿਹੜੀ ਹੈ ਕੱਪੜੇ ਤੇ ਕੋਝਿਆ ਆਉਣਗੇ ਔਰ ਸ਼ਿੰਗਾਰ ਤੇ ਕੋਝਿਆ ਹੋਵੇਗਾ ਪਛਾਣ ਕਰਨੀ ਔਖੀ ਹੋ ਜਾਏ ਸੰਤ ਨੂੰ ਕੌਣ ਪਛਾਣੇਗਾ ਦੋ ਚਾਰ ਦਲੀਲਾਂ ਮੈਂ ਤੁਹਾਡੇ ਸਾਹਮਣੇ ਰੱਖਾਂ ਇੱਕ ਬੱਚੇ ਨੂੰ ਕੀ ਪਤਾ ਹੈ ਜਵਾਨੀ ਕੀ ਆਉਂਦੀ ਹੈ ਭਾਵੇਂ ਜਵਾਨ ਉਸ ਦੇ ਸਾਹਮਣੇ ਜਵਾਨ ਦੀ ਉਮੰਗ ਕੀ ਆਉਂਦੀ ਏ ਤਰੰਗ ਕੀ ਆਉਂਦੀ ਏ ਜਜ਼ਬਾਤ ਕੀ ਆਉਂਦੇ ਨੇ ਇੱਕ ਬੱਚੇ ਨੂੰ ਕੀ ਪਤਾ ਹੈ ਭਾਵੇਂ ਜਵਾਨ ਉਸ ਦੇ ਸਾਹਮਣੇ ਜਵਾਨ ਹੋ ਕੇ ਹੀ ਪਤਾ ਚੱਲਦਾ ਹੈ ਜਵਾਨੀ ਕੀ ਹੈ ਤੇ ਇੱਕ ਜਵਾਨ ਨੂੰ ਕੀ ਪਤਾ ਬੁਢੇਪਾ ਕੀ ਆਉਂਦਾ ਭਾਵੇਂ ਬੁੱਢੇ ਉਸ ਦੇ ਸਾਹਮਣੇ ਬੁੱਢੇ ਦੀਆਂ ਖੂਬੀਆਂ ਕੀ ਨੇ ਬੁੱਢੇ ਕੋਲ ਸੂਝ ਸਮਝ ਕੀ ਹੈ ਬੁੱਢੇ ਦੀਆਂ ਮਜਬੂਰੀਆਂ ਕੀ ਨੇ ਕਮਜ਼ੋਰੀਆਂ ਕੀ ਨੇ ਇੱਕ ਜਵਾਨ ਨੂੰ ਕੀ ਪਤਾ ਹੈ ਬੁੱਢਾ ਹੋ ਕੇ ਹੀ ਪਤਾ ਚੱਲਦਾ ਹੈ ਬੁੱਢੇਪਾ ਕੀ ਹੈ ਵੱਡੇ ਪਾ ਕੀ ਹੈ ਤੇ ਇੱਕ ਬੁੱਢੇ ਨੂੰ ਕੀ ਪਤਾ ਮੌਤ ਕੀ ਆਉਂਦੀ ਹੈ ਭਾਵੇਂ ਸੈਂਕੜੇ ਮੁਰਦਿਆਂ ਨੂੰ ਉਸ ਨੇ ਇਸ਼ਨਾਨ ਕਰਾਇਆ ਹੋਵੇ ਤੇ ਭਾਵੇਂ ਆਪਣੇ ਮੁੰਡਿਆਂ ਤੇ ਚੁੱਕ ਕੇ ਸ਼ਮਸ਼ਾਨ ਘਾਟ ਲੈ ਗਿਆ ਹੋਵੇ ਇੱਕ ਬੁੱਢੇ ਨੂੰ ਕੀ ਪਤਾ ਮੌਤ ਕੀ ਆਉਂਦੀ ਮਰ ਕੇ ਹੀ ਪਤਾ ਚੱਲਦਾ ਹੈ ਮੌਤ ਕੀ ਆਉਂਦੀ नहीं पता चलता। संत हो के ही पता चलता है संत बना किसू नहीं पता चल नहीं, नहीं।, नहीं। गुरु नानक ने कहा ए वड ऊंचा हो ऊंचे को जाने सोए अगला जितना ऊंचा है उतना ही ऊंचा कोई हो गए तो समझ सकता है जवान ही जवान समझ सकता है बच्चा नहीं समझ स ਬੁੱਢਾ ਹੀ ਬੁੱਢੇ ਨੂੰ ਸਮਝ ਸਕਦਾ ਜਵਾਨ ਨਹੀਂ ਸਮਝ ਸਕਦਾ ਬੁੱਢੇ ਨੂੰ ਕੀ ਪਤਾ ਜਵਾਨ ਨੂੰ ਕੀ ਪਤਾ ਬੁੱਢੇ ਪਾ ਕੀ ਹੁੰਦਾ ਆਮ ਬੰਦੇ ਨੂੰ ਕੀ ਪਤਾ ਸੰਤਪਨਾ ਕੀ ਹੁੰਦਾ ਸੰਤ ਇੱਕ ਅਵਸਥਾ ਦਾ ਨਾਮ ਹੈ ਸੰਤ ਇੱਕ ਹਾਲਤ ਦਾ ਨਾਮ ਹੈ ਸੰਤ ਕਿਸੇ ਲਿਬਾਸ ਦਾ ਨਾਮ ਨਹੀਂ ਹੈ ਸੰਤ ਇੱਕ ਮਾਨਸਿਕ ਅਵਸਥਾ ਦਾ ਨਾਮ ਹੈ ਇਹ ਵੱਡ ਊਚਾ ਹੋਵੇ ਕੋਈ ਪ੍ਰਮਾਤਮਾ ਨੇ ਮਨੁੱਖ ਨੂੰ ਮੌਕਾ ਦਿੱਤਾ ਹੈ ਪਰਮਾਤਮਾ ਜੈਸੇ ਹੋਣ ਦਾ ਹਰ ਮਨੁੱਖ ਦਾ ਭਵਿਸ਼ਯ ਪਰਮਾਤਮਾ ਹੋਣਾ ਭਗਤ ਕਬੀਰ ਕਹਿੰਦੇ ਨੇ ਹਰ ਜਨ ਐਸਾ ਚਾਹੀਏ ਜੈਸਾ ਹਰ ਹੀ ਹੋਏ ਹਰੀ ਦਾ ਭਗਤ ਐਸਾ ਚਾਹੀਦਾ ਕੈਸਾ ਜੈਸਾ ਹਰੀ ਹੈ ਜੈਸਾ ਹਰੀ ਸਰੂਪ ਕਰਕੇ ਨਹੀਂ ਜੈਸਾ ਹਰੀ ਸੁਭਾਅ ਕਰਕੇ ਜੈਸਾ ਹਰੀ ਦਾ ਸੁਭਾਅ ਹੈ ਐਸਾ ਭਗਤ ਚਾਹੀਦਾ ਤਾਂ ਜਾ ਕੇ ਮਿਲਾਪ ਹੁੰਦਾ ਹੈ ਸ਼ਕਲ ਸੂਰਤ ਮੇਲ ਖਾਂਦੀ ਹੋਵੇ ਖੂਨ ਮੇਲ ਖਾਂਦਾ ਹੋਵੇ ਜ਼ਾਤ ਮੇਲ ਖਾਂਦੀ ਹੋਵੇ ਮਜ਼ਬ ਮੇਲ ਖਾਂਦਾ ਹੋਵੇ ਮੁਲਕ ਮੇਲ ਖਾਂਦਾ ਹੋਵੇ ਭਾਸ਼ਾ ਮੇਲ ਖਾਂਦੀ ਹੋਵੇ ਪਰ ਸੁਭਾਅ ਮੇਲ ਨਹੀਂ ਖਾਂਦਾ ਦੂਰੀ ਬਣੀ ਰਹੇਗੀ ਦੁਸ਼ਮਣੀ ਬਣੀ ਰਹੇ ਮਜ਼ਬ ਵੀ ਇੱਕ ਨਹੀਂ ਕਰ ਸਕੇਗਾ ਮਜ਼ਬ ਦੇਖੋ ਈਰਾਨ ਤੇ ਇਰਾਕ ਦਾ ਇੱਕੋ ਹੈ 9 ਸਾਲ ਤੱਕ ਲੜਦੇ ਰਹੇ ਮਜ਼ਬ ਦਾ ਕੀ ਹੈ ਮਜ਼ਬ ਆਫਗਾਨੀਆਂ ਦਾ ਇੱਕੋ ਹੀ ਹੈ ਸਾਰੇ ਮੁਸਲਮਾਨ ਨੇ ਇਹ ਕਬੀਲੇ 1000 ਸਾਲ ਤੋਂ ਲੜ ਰਹੇ ਹਨ 1000 ਸਾਲ ਤੋਂ ਉੱਥੇ ਚੈਨ ਨਹੀਂ ਹੈ ਇਸ ਵਾਸਤੇ ਪੰਜਾਬੀ ਵਿੱਚ ਕਹਾਵਤ ਹੋ ਗਈ ਕਾਬਲ ਦੇ ਜਮਿਆਂ ਨੂੰ ਨਿਤ ਮੁਆਜ਼ਾ ਮਜ਼ਹਬ ਵੀ ਮਨੁੱਖ ਨੂੰ ਇਕ ਨਹੀਂ ਕਰਦਾ ਭਾਸ਼ਾ ਵੀ ਇਕ ਨਹੀਂ ਕਰਦੀ 22 23 ਦੇਸ਼ ਨੇ ਅਰਬ ਦੇਸ਼ ਭਾਸ਼ਾ ਸਾਰਿਆਂ ਦੀ ਅਰਬੀ ਹੈ ਸਿੱਖ ਦੂਜੇ ਦੇ ਸਾਰੇ ਹੀ ਦੁਸ਼ਮਣ ਨੇ ਭਾਸ਼ਾ ਵੀ ਇਕ ਨਹੀਂ ਕਰਦੀ ਜਾਤ ਪਾਤ ਵੀ ਇਕ ਨਹੀਂ ਕਰਦੀ ਖੌਨ ਵੇਕਨੇ ਕਰਦਾ ਦੋ ਪੇਰਾਆਂ ਦੇ ਵਿੱਚ ਵੀ ਮੁਕਦਮੇਬਾਜ਼ੀ ਦੇਖੀ ਦੀ ਤੇ ਖੂਬ ਲੜਦੇ ਨੇ ਕੀ ਹੋ ਜਾ ਜ ਖੌਨ ਇੱਕ ਹੈ ਘਰਾਣਾ ਇੱਕ ਹੈ ਮਜ਼ਹਬ ਇੱਕ ਹੈ ਭਾਸ਼ਾ ਇੱਕ ਹੈ ਨਹੀਂ ਇੱਕ ਤਾਂ ਉਸ ਦਿਨ ਆਉਂਦੀ ਹੈ ਕਿਸ ਦਿਨ ਆਉਂਦੀ ਹੈ ਜਿਸ ਦਿਨ ਸੁਭਾਅ ਇੱਕ ਹੋ ਜਾ ਦੋਹਾਂ ਦੇ ਸੁਭਾਅ ਮੇਲ ਖਾ ਜਾਣ ਤੇ ਹੁਣ ਮੈਂ ਅਰਜ਼ ਕਰਦੇ ਆਂ ਸਾਰੇ ਸੰਸਾਰ ਵਿੱਚ ਏਕਤਾ ਹੋ ਸਕਦੀ ਹੈ ਜੇ ਪ੍ਰਮਾਤਮਾ ਇੱਕ ਹੈ ਗੁਰੂ ਇੱਕ ਹੈ ਗੁਰੂ ਹਜ਼ਾਰਾਂ ਨੇ ਤੇ ਪ੍ਰਮਾਤਮਾ ਅਨੇਕਾਂ ਨੇ ਏਕਤਾ ਨਹੀਂ ਹੋ ਸਕਦੀ ਜਾਤ ਪਾਤ ਤੇ ਵੱਖ-ਵੱਖ ਹੈ ਹੀ ਮਜ਼ਬਬ ਤੇ ਵੱਖ-ਵੱਖ ਹੈ ਹੀ ਮੂਲਕ ਤੇ ਵੱਖ-ਵੱਖ ਹੈ ਨੇ ਇਹਨਾਂ ਦੇ ਨਾਲ ਤੇ ਏਕਤਾ ਹੋਵੇਗੀ ਨਹੀਂ ਤੇ ਜੇ ਰੱਬ ਵੀ ਵੱਖ-ਵੱਖ ਹੈ ਗੁਰੂ ਵੀ ਵੱਖ-ਵੱਖ ਹੈ ਤੇ ਫਿਰ ਕਿਸ ਤਰ੍ਹਾਂ ਏਕਤਾ ਹੋਵੇਗੀ ਫਿਰ ਤੇ ਦੁਬਿਧਾ ਬਣੀ ਰਹੇਗੀ ਐਸ ਵਾਸਤੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਇੱਕ ਤੌਰ ਆਰੰਭ ਆਉਂਦੀ ਹੈ ਇੱਕ ਵਾਹਿਗੁਰੂ ਸ਼ਕਤੀ ਪ੍ਰਮਾਤਮਾ ਇੱਕ ਕਹੋ ਗੁਰੂ ਇੱਕ ਹੈ ਪਤਾ ਹੈ ਕਬੀਰ ਕੀ ਕਹਿੰਦੇ ਕਹੋ ਕਬੀਰ ਮੈਂ ਸੋ ਗੁਰ ਪਾਇਆ ਬੋਲ ਕੇ ਵੀ ਨਾ ਕਹਿਣਾ ਕਬੀਰ ਦਾ ਗੁਰੂ ਰਾਮਾਨੰਦ ਹੈ ਕਬੀਰ ਕੋਲ ਪੁੱਛ ਲਓ ਕਬੀਰ ਦੀ ਆਪਣੀ ਬਾਣੀ ਉਹਨਾਂ ਦੇ ਬੋਲ ਮੈਂ ਤੁਹਾਡੇ ਸਾਹਮਣੇ ਰੱਖਦਾ ਪਿਆ ਕਹੋ ਕਬੀਰ ਮੈਂ ਸੋ ਗੁਰ ਪਾਇਆ ਜਾਂ ਕਾ ਨਾਉ ਬਿਬੇਕੋ ਜਿਹਨੂੰ ਗਿਆਨ ਕਹਿੰਦੇ ਨੇ ਬਸ ਉਹ ਮੇਰਾ ਗੁਰੂ ਹੈ ਮੇਰਾ ਕੋਈ ਗੁਰੂ ਨਹੀਂ ਬਜ਼ਰ ਕਬੀਰ ਸੋਗੁਰ ਕਰੋ ਜੇ ਬਹੁਰ ਨਾ ਕਰਨਾ ਲੇਕਿਨ ਮੈਂ ਇੱਕ ਦਫਾ ਫਿਰ ਦੋਰਾ ਦੇਆ ਮਨੁਖ ਪਰਮਾਤਮਾ ਦੇ ਪ੍ਰਤੀ ਕੋਈ ਬਹੁਤ ਸਿਆਣਾ ਨਹੀਂ ਅਵਤਾਰ ਵੀ ਥੱਕ ਗਏ ਇੱਕ ਵੀ ਅਵਤਾਰ ਆਪਣੇ ਸਮੇਂ ਦੇ ਅੰਗ ਨਾਲ ਨਹੀਂ ਪੂਜਿਆ ਗਿਆ ਜਿਹੜੇ ਬੜੇ ਬੜੇ ਕੋਈ ਪੂਜੇ ਜਾ ਰਹੇ ਨੇ ਮੇਰੀ ਦ੍ਰਿਸ਼ਟੀ ਤੋਂ ਕੋਈ ਪੂਰਨ ਸੰਤ ਨਹੀਂ ਨੇ ਗੁਸਾ ਫੀਮਾਓ ਕਿਤੇ ਕਿਤੇ ਹੋਰ ਦਾ ਹੋਰ ਮੈਨੂੰ ਨਾ ਸਮਝ ਲੈਣਾ ਸੰਤ ਵਕਤ ਦੇ ਨਾਲ ਨਹੀਂ ਸਤਕਾਰੇ ਗਏ ਕੋਈ ਤਤੀ ਤਵੀ ਤੇ ਬੈਠਾ ਕੋਸੂਲੀ ਤੇ ਟੰਗਿਆ ਜ਼ੁਨੈਦ ਦਾ ਚੇਲਾ ਸੀ मंसूर ਇੱਕ ਦਿਨ ਉਸ ਦੀ ਸਮਾਦੀ ਲੱਗ ਗਈ ਉਹਦੀ ਜ਼ਬਾਨ ਚੋਂ ਨਿਕਲਿਆ ਬੜੀ ਉੱਚੀ ਧੁੰਨ ਨਾਲ ਅਨਲ ਹੱਕ ਅਨਲ ਹੱਕ ਜ਼ੁਨੈਦ ਨੇ ਆਖਿਆ ਇਹ ਮੇਰੇ ਬੱਚੇ ਹੈ ਅਨਲ ਹੱਕ ਦਾ ਮਤਲਬ ਹੈ ਮੈਂ ਬ੍ਰਹਮ ਹੋ ਗਿਆ ਮੈਂ ਹੱਕ ਦਾ ਰੂਪ ਹੋ ਗਿਆ ਹੱਕ ਕਹਿੰਦੇ ਨੇ ਸੱਚ ਨੂੰ ਹਕੀਕਤ ਸਚਾਈ ਹੱਕ ਸੱਚ ਅਰਬੀ ਦੇ ਸੱਚ ਨੂੰ ਹੱਕ ਕਹਿੰਦੇ ਨੇ ਹੱਕ ਹੱਕ ਅੰਦੇਸ਼ ਗੁਰੂ ਗੋਬਿੰਦ ਸਿੰਘ ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ ਹੱਕ ਦੇ ਅਰਥ ਨੇ ਸੱਚ ਅਨਲ ਹੱਕ ਮਨਸੂਰ ਕਹਿਣ ਲਗਾ ਮੈਂ ਹੱਕ ਹੋ ਗਿਆ ਸੱਚ ਪ੍ਰਗਟ ਹੋ ਗਿਆ ਮੈਂ ਸੱਚ ਦਾ ਰੂਪ ਹੋ ਗਿਆ ਮੈਂ ਫਿਰ ਅਰਜ਼ ਕਰਾਂ ਇਹ ਸੇਵਾ ਸਾਨੂੰ ਸਤਿਗੁਰ ਨੇ ਜੋਤਿਸ਼ ਦੇ ਚੱਕਰ ਵਿੱਚ ਨਹੀਂ ਪਾਇਆ। ਔਰ ਜੋਤਸ਼ੀਆਂ ਦੇ ਚੱਕਰ ਦੇ ਵਿੱਚ ਉਹੀ ਪੈਣ ਜੋ ਵਹਿਮ ਤੋਂ ਮਾਤ ਵਿੱਚ ਫਸੇ ਹੋਏ ਨੇ। ਵੈਸੇ ਜੋਤਿਸ਼ ਵਿੱਦਿਆ ਦਾ ਬਹੁਤ ਵੱਡਾ ਜਿਹੜਾ ਪ੍ਰਭਾਵ ਸਾਡੇ ਦੇਸ਼ ਦੇ ਵਿੱਚ ਪਿਆ ਹੈ ਯੂਨਾਨ ਤੋਂ ਆਇਆ ਹੈ ਇਹ ਵੀ ਮੈਂ ਅਰਜ਼ ਕਰਦੇ ਆ। ਗਣਿਤ ਜੋਤਿਸ਼ ਸੀ ਸਾਡੇ ਦੇਸ਼ ਦੇ ਵਿੱਚ ਗਣਿਤ ਵਿੱਦਿਆ। ਇੱਕ ਸਾਲ ਪਹਿਲੇ ਦੱਸ ਦੇਣਾ ਸੂਰਜ ਨੂੰ ਗ੍ਰਹਿਣ ਲੱਗੇਗਾ ਚੰਦਰਮਾ ਨੂੰ ਇੱਕ ਗਣਿਤ ਜੋਤਿਸ਼ ਦੇ ਸੀ لیکن 팔ਦ ਜੋਤਿਸ਼ ગ્રਹ ਨੇ ਛਤਰਾ ਦਾ ਤੁਹਾਡੇ ਉੱਤੇ ਕੋਈ ਫਲ ਇਹ ਫਲ ਮਿਲੇਗਾ ਤੇ ਇਹ ਫਲ ਮਿਲੇਗਾ ਇਹ ਸਿਧਾਂਤਿਕ ਨੁਕਤੇ ਯੂਨਾਨ ਦੇ ਸੁਕਰਾਟ ਬਹੁਤ ਵੱਡਾ ਆਪਣੇ ਸਮਾਨੇ ਦਾ ਜੋਤਿਸ਼ੀ ਸੀ ਯੂਨਾਨ ਦੇ ਇੱਕ ਰਾਤ ਖਰਬੂਜ਼ਿਆਂ ਦੇ ਖੇਤ ਦੇ ਵਿੱਚ ગ્રਹ ਨੇ ਛਤਰਾ ਦਾ ਅਧਿਐਨ ਕਰ ਰਿਹਾ ਸੀ ਰਾਹਤ ਸੀ ਤੇ ਹੌਲੇ ਹੌਲੇ ਚੱਲ ਵੀ ਰਿਹਾ ਸੀ ਛੋਟੀ ਜੀ ਖੋਈ ਸੀ ਉਹਦੇ ਚ ਪਾਣੀ ਕੱਢ ਕੇ ਖਰਬੂਜ਼ਿਆਂ ਨੂੰ ਸਿੰਚਿਆ ਜਾਂਦਾ ਸੀ ਖੇਤ ਨੂੰ ਤੇ ਉਸ ਖੇਤ ਦਾ ਹੈ ਖੂਦ ਵਿੱਚ ਡਿੱਗ ਗਿਆ ਚਲਦੇ ਆ ਚੱਲਦੇ ਹਨੇਰਾ ਬਨੇ ਰਹਾ ਹੈ ਨੇ ਸੇ ਤੇ ਛੋਟੀ ਜੀ ਖੋਈ ਸੀ ਜਿਵੇਂ ਟੋਇਆ ਹੋਵੇ ਖੇਤ ਦੀ ਰਖਵਾਲੀ ਇੱਕ ਬੁੱਢੀ ਬਿਰਧਮਾਤਾ ਆਵਾਜ਼ ਜਦਾਈ ਤੇ ਉਹਨੂੰ ਪਤਾ ਚੱਲਿਆ ਖੂਦ ਇੱਕ ਕੋਈ ਜਾਨਵਰ गिर ਗਿਆ ਹੈ। ਕੋਈ ਪਸ਼ੂ गिर ਗਿਆ ਉਹਨੇ ਪਛਤਾ ਹੋਇਆ। ਲੇਕਿਨ ਅੰਦਰੋਂ ਬੰਦੇ ਦੀ ਆਵਾਜ਼ ਆਈ ਮੈਨੂੰ ਕਢੋ ਮੈਨੂੰ ਬਾਹਰ ਕਢੋ। ਉਸ ਬੁੱਢੀ ਮਾਂ ਨੂੰ ਇੱਕਦਮ ਸਮਝ ਆ ਗਈ ਕੋਈ ਬੰਦਾ गिर ਗਿਆ ਹੈ। ਖੈਰ ਰਸਾ ਪਾਇਆ ਬਹੁਤ ਡੂੰਗੀ ਖੋਈ ਨਹੀਂ ਸੀ ਟੋਏ ਜਿੰਨਾਂ ਸੀ। ਪਾਣੀ ਨਿਕਲਦਾ ਸੀ ਇਧਰ ਮੈਂ ਡਾਲਟਨ ਗਾਇੰਦੇ ਇਲਾਕੇ 'ਚ ਵੀ ਦੇਖਿਆ 3-4 ਫੁੱਟ ਤੇ ਪਾਣੀ ਨਿਕਲ ਆਂਦਾ ਹੈ ਜ਼ਮੀਨ ਤੋਂ ਰਸਾ ਪਾ ਕੇ ਉਸ ਮਾਈ ਨੇ ਖਿੱਚਿਆ ਸੁਕਰਾਤ ਨੂੰ ਬਾਹਰ ਕੱਢਿਆ ਸੁਕਰਾਤ ਉਸ ਮਾਨ ਨੂੰ ਕਹਿੰਦਾ ਮੈਂ ਬਹੁਤ ਵੱਡਾ ਨਜੂਮੀ ਆ ਜੋਤਿ ਆ بڑے بڑے ਉਲਮਾ ਉਮਰਾ ਰਾਜੇ ਮਹਾਰਾਜੇ ਬਾਦਸ਼ਾਹ ਮੇਰੇ ਕੋਲ ਸਮਾਂ ਪਹਿਲੇ ਮੰਗਦੈ ਮੈਂ ਉਹਨਾਂ ਨੂੰ ਸਮਾਂ ਦੇਣਾ ਤੇ ਮੈਂ ਉਹਨਾਂ ਦਾ ਭਵਿੱਖ ਦੱਸਦਾ ਹਾਂ ਤੂੰ ਕੱਲ ਆਵੇਂ ਮੇਰੇ ਕੋਲ ਸਭ ਤੋਂ ਪਹਿਲਾਂ ਮੈਂ ਤੇਰਾ ਭਵਿੱਖ ਦੇਖਾਂਗਾ ਤੂੰ ਰਾਤ ਨੂੰ ਮੇਰੇ ਤੇ ਪਰਉਪਕਾਰ ਕੀਤਾ ਮੈਨੂੰ ਕੋਈ ਦੇਚੋਂ ਕੱਢਿਆ ਹੱਸ ਕੇ ਉਹ ਬੁੱਢੀ ਮਾਂ ਕਹਿਣ ਲੱਗੀ ਵੇ ਪੁੱਤਰਾ ਮੇਰੀ ਉਡੀਕ ਨਾ ਕਰੇ ਮੈਂ ਨਹੀਂ ਆਵਣਾ ਕਿਉਂ ਲੰਬੀ ਲੈਣ ਲੱਗੇ ਲੱਗਦੀ ਏ ਰੋਜ਼ ਮੇਰੇ bade bade ulama te dhanaad mere kul time mangde ne waqt mangde ne tenu main aap de reha tu pehle sab to pehla main tera dekhanga meri udeek na kare tenu hi nahi pata ke ajj di raat main khoj gir jana hai te tu mere bare koi khabar dasega main kadon khoj girna hai ਕੰਨਨ ਸੁਗਰਾਤ ਘਰ ਆ ਕੇ ਉਸਨੇ ਜੋਤਿਸ਼ ਵਿਦਿਆ ਦੇ ਸਾਰੇ ਗ੍ਰੰਥ ਫਾੜ ਦਿੱਤੇ ਅਗਲਾ ਦਿੱਤੇ ਕਹਿੰਦੇ ਸਭ ਗਲਤ ਹੈ ਮੇਰੇ ਨਾਲ ਕੱਲ ਕੀ ਹੋਣਾ ਹੈ ਪ੍ਰਮਾਤਮਾ ਜਾਣਦਾ ਹੈ ਵੀ ਉਹ ਪੂਛ ਨਾ ਮਸਲਤ ਧਰੇ ਜੋ ਕੁਝ ਕਰੇ ਸੋ ਆਪੇ ਕਰੇ ਆਪਣੇ ਕਰਮ ਕੀ ਗੱਥ ਮੈਂ ਕਿਆ ਜਾਣੋ ਕਿਆ ਜਾਣੋ ਬਾਬਾ ਰੇ ਇੱਕ ਬੀਜ ਬੋਈਏ ਫਲ ਤੱਕ ਪਹੁੰਚਦੇ ਆ ਪਹੁੰਚਦੇ ਵਿਚਕਾਰ ਸਮੇਂ ਦਾ ਗੈਪ ਕੀਤੇ ਹੋਏ ਕਰਮ ਫਲੀ ਬਹੁਤ ਆਉਂਦੇ ਨੇ ਸੁੱਖ ਦੁੱਖ ਕਬੀਰ ਕਹਿੰਦੇ ਮੈਨੂੰ ਨੂੰ ਕੁਛ ਨਹੀਂ ਪਤਾ ਮੈਂ ਕੀ ਕੀਤਾ ਸੀ ਤੇ ਕੀ ਮੈਨੂੰ ਮਿਲ ਗਿਆ ਬੀਜ ਬੋਣਾ ਤੇ ਬੀਜ ਦਾ ਫਲ ਤੱਕ ਅਪੜਨਾ ਵਿਚਕਾਰ ਗੈਪ ਹੈ ਸਮੇਂ ਦਾ ਗੈਪ ਹੈ ਤੋ ਪਤਾ ਨਹੀਂ ਚੱਲਦਾ ਕੀ ਕੀਤਾ ਸੀ ਕੀ ਬੋਇਆ ਸੀ ਆਪਣੇ ਕਰਮ ਕੀ ਗਤ ਮੈਂ ਕਿਆ ਜਾਣਾ ਪਰ ਬਿਨਾ ਬੋਏ ਹੋਏ ਬੀਜ ਤੋਂ ਫਲ ਨਹੀਂ ਆਉਂਦਾ ਬਿਨਾ ਕਰਮ ਤੋਂ ਦੁੱਖ ਸੁੱਖ ਨਹੀਂ ਆਉਂਦਾ ਰੱਬ ਨੇ ਨਿਯਮ ਬਣਾਇਆ ਪ੍ਰਭੂ ਨੇ ਨਿਯਮ ਬਣਾਇਆ ਕਰਮ ਦੀ ਜ਼ਿੰਮੇਵਾਰੀ ਮਨੁੱਖ ਨਾਲ ਆਇਦ ਹੁੰਦੀ ਹੈ ਬੰਦੇ ਨਾਲ ਆਇਦ ਹੁੰਦੀ ਹੈ ਹਰ ਮਨੁੱਖ ਦਾ ਇੱਕ ਕੋਈ ਭਵਿਸ਼ਾ ਹੈ ਪਰਮਾਤਮਾ ਹੋਣਾ ਔਰ ਜਿਤਨੇ ਚਿਰ ਤੱਕ ਸੁਭਾਵ ਇਦਾਂ ਪਰਮਾਤਮਾ ਵਰਗਾ ਨਹੀਂ ਆਉਂਦਾ ਜੰਮਦਾ ਰਹੇਗਾ ਮਰਦਾ ਰਹੇਗਾ ਜੰਮਦਾ ਰਹੇਗਾ ਮਰਦਾ ਰਹੇ ਇਸ ਵਾਸਤੇ ਧਨ ਗੁਰੂ ਨਾਨਕ ਵਕਤ ਦੇ ਪੈਗੰਬਰੀ ਪੁਰਸ਼ ਨੇ ਸਾਨੂੰ ਸ਼ਬਦ ਨਾਲ ਜੋੜ ਦਿੱਤਾ ਜੋ ਨਜਮਦਾ ਹੈ ਨਾ ਮਰਦਾ ਹੈ ਸਾਨੂੰ ਪ੍ਰਭੂ ਨਾਲ ਜੋੜ ਦਿੱਤਾ ਨਾ ਜਮਦਾ ਹੈ ਨਾ ਮਰਦਾ ਹੈ ਪਰ ਬਦਕਿਸਮਤੀ ਇਹ ਹੈ ਡਾਕਟਰ ਮਹਮਦ ਇਕਬਾਲ ਨੇ ਇੱਕ ਬਾੰਗੇ ਦਰਾ ਕਿਤਾਬ ਲਿਖੀ ਹੈ ਸਨ 1930 ਵਿੱਚ ਕਿਧਰੇ ਛਪੀ ਸੀ ਲਾਹੌਰ ਦੇ ਵਿੱਚ ਬੜੀ ਕੀਮਤੀ ਹੈ ਹੁਣ ਤੇ ਉਹ ਪੰਜਾਬੀ ਰੂਪ ਵੀ ਦਿੱਤਾ ਹੈ ਪੰਜਾਬੀ ਭਾਸ਼ਾ ਵਿਭਾਗ ਨੇ ਉਦੇਸ਼ ਇਕਬਾਲ ਕਹਿੰਦਾ ਹੈ ਰੂਹੇ ਜ਼ਮੀਨ ਤੇ ਦੋ અવਤਾਰੀ ਪੁਰਸ਼ ਨਹੀਂ ਸਮਝੇ ਗਏ ਕਿਹੜੇ ਇੱਕ ਮਹਾਤਮਾ ਬੁੱਧ ਇੱਕ ਗੁਰੂ ਨਾਨਕ ਇਹ ਦੋ ਨਹੀਂ ਸਮਝੇ ਗਏ ਕਿਉਂ ਇਹਨਾਂ ਨੇ ਸਚਾਈ ਨੂੰ ਢੱਕ ਕੇ ਨਹੀਂ ਪੇਸ਼ ਕੀਤਾ ਨੰਗਾ ਹੀ ਪੇਸ਼ ਕਰ ਦਿੱਤਾ ਐਨਾਂ ਐਸੇ ਬਾਕੀ ਪੈਗੰਬਰੀ ਪੁਰਸ਼ਾਂ ਨੇ ਕੋੜਾ ਜਿਹਾ ਟਕਿਆ ਵੀ ਬੰਦੇ ਨੂੰ ਪਚੇਗੀ ਨਹੀਂ ਗੱਲ ਹਜ਼ਮ ਨਹੀਂ ਹੋਵੇਗੀ ਅਗਲੇ ਦਾ ਹਾਜ਼ਮਾ ਦੇਖ ਕੇ ਬੋਲੇ ਉਹ ਕਹਿੰਦਾ ਹੈ ਗੁਰੂ ਨਾਨਕ ਤੇ ਮਹਾਤਮਾ ਬੁੱਧ ਨੇ ਅਗਲੇ ਦੀ ਫਿਕਰ ਨਹੀਂ ਕੀਤੀ ਸਚਾਈ ਰੱਖ ਦਿੱਤੀ ਸਾਹਮਣੇ ਦੋਹਾਂ ਬਾਰੇ ਇਕਬਾਲ ਦੇ ਖਿਆਲ ਮੁਖਤਸਰ ਸ਼ਮਾ ਗੌਤਮ ਜਲ ਰਹੀ ਹੈ ਮਹਿਫਲੇ ਅਗਿਆਰ ਮੇਂ ਸਦਾ ਚਾਰ ਦੀ ਸ਼ਮਾ ਗੌਤਮ ਦੀ ਅਗਿਆਰਾਂ ਦੀ ਮਹਿਫਿਲ ਦੇ ਮਕਾਰਾਂ ਦੀ ਮਹਿਫਿਲ ਦੇ ਜਲਦੀ ਗਈ ਨਾਨਕ ਦਾ ਦੀਵਾ ਕਿੱਥੇ ਜਲ ਰਿਹਾ ਹੈ ਸ਼ਮਾ ਹੱਕ سے ਜੋ মুনਵਰ ਹੋ ਉਹ ਇਹ ਮਹਿਫਿਲ ਨਾ تھی بارشੇ ਰਹਿਮਤ ਹੋਈ ਪਰ ਜ਼ਮੀ ਕਾਬਿਲ ਨਸ ਅਗਿਆਰਾਂ ਦੀ ਮਹਿਫਿਲ ਦੇ ਜਲਿਆ ਦੀਪਕ ਗੌਤਮ ਦਾ ਅੰਧਿਆਂ ਦੀ ਮਹਿਫਲ ਵਿੱਚ ਦੀਪਕ ਜਲਿਆ ਨਾਨਕ ਦਾ ਅੰਧਿਆਂ ਦੀ ਮਹਿਫਲ ਸ਼ਮ੍ਹਾ ਹਕਸੇ ਜੋ ਮੁਨਵਰ ਹੋ ਗੁਰੂਆਂ ਦੀ ਧਰਤੀ ਪੰਜਾਬ ਇੱਥੇ ਹੀ ਮੈਂ ਨਹੀਂ ਦੇਖਦਾ ਉਹ ਚਾਨਣਾ ਹੋਵੇ ਜਿਹੜਾ ਗੁਰੂ ਨਾਨਕ ਨੇ ਜਗਤ ਦੇ ਸਾਹਮਣੇ ਰੱਖਿਆ ਲੋਕੀਂ ਹਨੇਰੇ 'ਚ ਪਏ ਭਟਕਦੇ ਨੇ ਪਿੰਡ ਪਿੰਡ ਦੇ ਜਾਓ ਸ਼ਹਿਰ ਸ਼ਹਿਰ ਦੇ ਜਾਓ ਪੂਰਨ ਸਿੱਖ ਲੱਭਣਾ ਤੇ ਬੜਾ ਔਖਾ ਹੈ ਪਰ ਪਿੰਡ ਪਿੰਡ ਦੇ ਤੁਹਾਨੂੰ 10-10 ਗੁਰੂ ਮਿਲ ਜਾਣਗੇ ਆਪ ਭਟਕੇ ਹੋਏ ਨੇ ਤੇ ਰੱਬ ਦਾ ਮਾਰਗ ਪੈ ਦੱਸਣਾ ਹੈ। ਇਹ ਤੇ ਮਿਲ ਜਾਣਾ ਹੈ। ਗੁਰੂ ਨਾਨਕ ਦੇਵ ਜੀ ਨੌਖਣ ਪ੍ਰਥਮੀ ਦਾ ਗੁਰ ਨਾਨਕ ਨੇ ਭਰਮਣ ਕੀਤਾ। ਇਕਬਾਲ ਕਹਿੰਦਾ ਕੀਤਾ ਹੋਇਆ। ਕਦਮ ਕਦਮ ਤੇ ਗੁਰ ਨਾਨਕ ਨੇ ਸੱਚ ਦਾ ਦੀਵਾ ਜਲਾਇਆ ਪਰ ਮਹਿਫਿਲ ਤੇ ਅੰਧਿਆਂ ਦੀ ਸੀ। ਇਕਬਾਲ ਡਾਕਟਰ ਮੁਹੰਮਦ ਇਕਬਾਲ। ਉਹਨੇ ਸੱਚਾਈ ਬਿਆਨ ਕਰਦੇ ਇਸ ਮੁਸਲਮਾਨ ਸ਼ਾਇਰ ਨੇ ਹਕੀਕਤ ਰੱਖ ਦਿੱਤੀ ਇਹ ਦੋ ਬੰਦੇ ਨਹੀਂ ਸਮਝੇਗੇ ਇਹਨਾਂ ਨੇ ਨੰਗਾ ਹੀ ਚਾਨਣਾ ਰੱਖ ਦਿੱਤਾ ਹੈ ਨੰਗੀ ਸਚਾਈ ਰੱਖ ਦਿੱਤੀ ਮਨੁੱਖ ਦੀ ਇਤਨੀ ਤਾਬ ਨਹੀਂ ਸੀ ਤੋਂ ਮੈਂ ਅਰਜ਼ ਕਰ ਰਹੇ ਹਾਂ ਜੈਸੇ मंसूर ਦੀ ਜ਼ਬਾਨ ਤੋਂ ਨਿਕਲਿਆ ਅਨਲ ਹਕ ਪਤਾਉ ਦਾ ਮੁਰਸ਼ਦ ਜ਼ੁਨੈਦ ਕੀ ਕਹਿੰਦਾ ਹੈ ਅਹ ਮੇਰੇ ਬੱਚੇ ਲੋਕਾਂ ਦੀ ਇਤਨੀ ਤਾਬ ਨਹੀਂ ਆਉਂਦੀ ਇਤਨੀ ਸਚਾਈ ਨਹੀਂ ਸੁਣ ਸਕਣਗੇ ਤੂੰ ਔਖਾ ਬੈਂਗਾ ਇਸ ਵਾਸਤੇ ਆਇਂਦਾ ਫਿਰ ਤੂੰ ਨਹੀਂ ਕਹਿਣਾ ਅਨਲ ਹੱਕ ਅੱਜ ਡੇਰਾ ਸੀ ਆਸ਼ਰਮ ਸੀ ਜ਼ੁਨੈਦ ਦਾ ਵਿਰਾਕ ਦੀ ਗੱਲ ਹੈ ਅੱਜ ਤੂੰ ਆਖਿਆ ਆਇਂਦਾ ਨਹੀਂ ਕਹਿ ਲਗਾ ਛਾ ਮੇਰੇ ਮੁਰਸ਼ਿਦ ਮੈਂ ਨਹੀਂ ਕਹਾਂਗਾ ਪਰ ਜ਼ੁਨੈਦ ਕਹਿੰਦਾ ਨਹੀਂ ਇੰਜ ਨਹੀਂ ਮੈਂ ਤੇਰੇ ਸਵਾਲ ਨੂੰ ਜਾਣਦਾ ਤੂੰ ਖੁਦਾ ਦੀ ਕਸਮ ਚੁੱਕ ਖੁਦਾ ਦੀ ਕਸਮ ਖਾ ਔਰ ਕਹਿ ਦੇ ਮੈਂ ਅਨਲ ਹੱਕ ਨਹੀਂ ਕਵਾਂਗਾ ਜਦ ਮੁਰਸ਼ਿਦ ਨੇ ਆਖਿਆ ਤਾਂ ਉਹਨੇ ਕਹਿ ਦਿੱਤਾ ਕਸਮੇ ਖੁਦਾ ਮੈਂ ਅਨਲ ਹੱਕ ਨਹੀਂ ਕਵਾਂਗਾ ਨਹੀਂ ਉਸੇ ਹੀ ਰਾਤ ਨੂੰ ਬਗਦਾਦ ਦੇ ਨਵਾਬ ਨੇ ਇਹਦੇ ਚੋਟੀ ਦੇ ਫਕੀਰ ਸਨ ਸਾਧੂ ਸਨ ਉਹਨਾਂ ਨੂੰ ਦਾਵਤ ਦਿੱਤੀ ਸੀ ਜਿਹਨੂੰ ਅਸੀਂ ਬ੍ਰह्मਭੋਜ ਕਹਿ ਦਿੰਦੇ ਹਾਂ ਸਾਰੇ ਫਕੀਰਾਂ ਨੂੰ ਬੁਲਾਇਆ ਸੀ ਘਰ ਵਿੱਚ ਉਹਨਾਂ ਦੇ ਲਈ ਭੋਜਨ ਬਣਾਇਆ ਜ਼ੁਨੈਦ ਨੂੰ ਵੀ ਬੁਲਾਇਆ ਸੀ ਬਈ ਆਪਣੇ ਡੇਰੇ ਦੇ तमाम ਥੇਲਿਆਂ ਸਮੇਤ ਪਹੁੰਚੇ ਜ਼ੁਨੈਦ ਇਰਾਕ ਦੇ ਰੋਟੀ ਦਾ ਫਕੀਰ ਸੀ ਸਭ ਤੋਂ ਵੱਡਾ ਸੀ ਉਸ ਜ਼ਮਾਨੇ ਸਚਾਈ ਕਰਕੇ ਵੀ ਗਿਆਨ ਕਰਕੇ ਵੀ ਆਤਮ ਰਸ ਕਰਕੇ ਵੀ ਅਭਿਆਸ ਕਰਕੇ ਵੀ ਸਮਝ ਕਰਕੇ ਵੀ ਜੇਉ ਸ਼ਾਮ ਨੂੰ ਤਿਆਰ ਹੋ ਕੇ ਜ਼ੁਨੈਦ ਦਾਵਤ ਦੇ ਜਾਣ ਲੱਗਾ ਉਹਨੇ ਮਨਸੂਰ ਨੂੰ ਕਹਿ ਦਿੱਤਾ ਬੇਟਾ ਰੋਟੀ ਤੂੰ ਹੀ ਖਾਣੀ ਆਉਣੀ ਆ ਚੱਲ ਮੇਰੇ ਨਾਲ ਅੱਜ ਬਾਦਸ਼ਾਹ ਦੇ ਘਰ ਦਾਵਤ ਹੈ ਉੱਥੇ ਖਾ ਲੈ ਮੁਰਸ਼ਿਦ ਦਾ ਹੁਕਮ ਸੁਣ ਕੇ ਮਨਸੂਰ ਖੜਾ ਹੋ ਗਿਆ। ਨਾਲ ਚੱਲ ਪਿਆ। ਇੱਕ ਅੰਦਾਜ਼ੇ ਦੇ ਮੁਤਾਬਕ ਕੋਈ 75 ਦੇ ਕਰੀਬ ਫਕੀਰ ਪਹੁੰਚੇ ਸਨ। ਇਸਲਾਮੀ ਢੰਗ ਹੈ ਬਹੁਤ ਵੱਡਾ। ਇਹਨ ਗੋਲ ਦਾਇਰਾ ਬਣਾ ਕੇ ਦਸਤਰਖਾਨ ਵਿਚਾਰ ਸਜਾਇਆ ਗਿਆ। ਸਾਰੇ ਫਕੀਰਾਂ ਨੇ ਚੌਕੜਾ ਮਾਰ ਕੇ ਗੋਲ ਦਾਇਰੇ 'ਚ ਬੈਠੇ। ਵਿਚਕਾਰ ਬਾਦਸ਼ਾਹ ਵੀ ਬੈਠਾ ਹੁਣ ਇਤਨੇ ਫਕੀਰ ਹੋਵਨ ਕਿ ਕੁਦਰਤੀ ਗੱਲ ਤੇ ਰੱਬ ਦੀ ਚੱਲਣੀ ਆ ਪਰਮਾਤਮਾ ਦੀ ਚੱਲਣੀ ਆ ਇੱਕ ਇੱਕ ਨੇ ਆਪਣਾ ਆਪਣਾ ਅਨੁਭਵ ਸੁਣਾਉਣਾ ਸ਼ੁਰੂ ਕੀਤਾ ਵਾਹ ਵਾਹ ਅਜੇ ਸਤਮਾ ਫਕੀਰ ਰੱਬ ਦੀ ਕੋਈ ਗੱਲ ਸੁਣਾ ਰਿਹਾ ਸੀ ਬੜੀ ਉੱਚੀ ਆਵਾਜ਼ ਵਿੱਚ ਮਨਸੂਰ ਦੇ ਕੰਠ ਤੋਂ ਨਿਕਲ ਗਿਆ ਆਨਲ ਹਕ ਆਨਲ ਆ अनला काबू ना कर सके बादशाह आपे तो बाहर हो गया उनैद नु कहंदे तू काफर नु नाल ल्या है इस्लामी जगत विच कोई अनल हक कवे ते काफर है वो थे नहीं बर्दाश्त करदे है एक काफर नु तो नाल ल्या है ਇਹ ਕਾਫਰ ਤੇਰੇ ਨਾਲ ਰਹਿੰਦਾ ਹੈ। ਇਹ ਕਾਫਰ ਤੇਰਾ ਚੇਲਾ ਹੈ। ਹੁਣ ਜ਼ੁਨੈਦ ਚੁੱਪ ਹੋ ਗਿਆ। ਫਿਰ ਪਕੜਿਆ ਗਿਆ ਮਨਸੂਰ। 15 ਦਿਨ ਉਸਤੇ ਮੁਕੱਦਮਾ ਚਲਿਆ ਤੇ 15 ਦਿਨਾਂ ਤੋਂ ਬਾਅਦ ਕਾਜ਼ੀਆਂ ਨੇ ਫਤਵਾ ਲਾਇਆ ਇਹਨੂੰ ਸਜ਼ਾ-ਏ-ਮੌਤ ਦੇਵੋ। ਕਾਫਰ ਬੋਲਦਾ ਹੈ। ਇਹ ਸਜ਼ਾ-ਏ-ਮੌਤ ਕਿਸ ਤਰ੍ਹਾਂ ਦੇਵੋ? ਸੂਲੀ ਤੇ ਚਾੜੋ ਪਰ ਸੂਲੀ ਤੋਂ ਚਾੜਨ ਤੋਂ ਪਹਿਲੇ ਸੁਨ ਪੱਥਰ ਵੀ ਮਾਰੋ ਜਿਹਨੂੰ ਸੰਸਾਰ ਕਰਨਾ ਕਹਿੰਦੇ ਐਨੇ ਕਰੜੀ ਸਜ਼ਾ ਉਸ ਫਕੀਰ ਬਹੁਤ ਵੱਡੀ ਭੇੜ ਦੇ ਮਨਸੂਰ ਨੂੰ ਲੈੰਦਾ ਗਿਆ ਬੜੀਆਂ ਕਰੜੀਆਂ ਸਜ਼ਾਵਾਂ ਮੁਗਲਾਂ ਦੇ ਨਾਲ ਇਸ ਦੇਸ਼ ਦੇ ਵਿੱਚ ਵੀ ਆਈਆਂ ਸਨ ਤੇ ਤਤੀ ਤਵੀ ਤੇ ਵਿਛਾਣਾ ਗਰਮ ਰੇਤਾ ਪਾਣਾ ਚੜਖਣੀਆਂ ਤੇ ਚਾੜਨਾ ਇਸ ਤਰ੍ਹਾਂ ਦੀਆਂ ਕਰੜੀਆਂ ਸਜ਼ਾਵਾਂ ਅਰਬ ਦੇਸ਼ ਤੋਂ ਇੱਥੇ ਆਈਆਂ ਭਾਰਤ ਦੀਆਂ ਨਹੀਂ ਨੇ ਇਹ ਹੁਣੇ ਤਾਂ ਜ਼ਬਾਨਿਸਤਾਨ ਦੀ ਸਰੇਆਮ ਫਾਸੀ ਦੇਂਦੇ ਨੇ ਨੇ ਸਰੇਆਮ ਔਰਤਾਂ ਨੂੰ ਗੋਲੀ ਨਾਲ ਉਡਾਉਂਦੇ ਰਹੇ ਸਰੇਆਮ ਐ ਮੁਖਤਸਰ ਮੈਰਸ ਕਰ ਉਸ ਭੀੜ ਵਿੱਚ ਸੂਲੀ ਦੇ ਕੋਲ ਖੜਾ ਹੈ मंसूर ਹੱਥ ਪੈਰ ਉਸ ਦੇ ਬੰਨੇ ਹੋਏ ਨੇ ਜ਼ੁਨੈਦ ਵੀ ਪਹੁੰਚਿਆ ਔਰ ਕੋਲ ਗਿਆ ਮਨਸੂਰ ਦੇ ਮੁਖ्तसर ਮੈਂ ਅਰਸਤ ਕਰਦਾ ਤਾਂ ਇਤਿਹਾਸ ਦਾ ਨਿੱਕਾ ਜਿਹਾ ਵਰਕਾ ਪਰ ਨਾ ਲੰਬਾ ਚੋੜਾ ਇਤਿਹਾਸ ਹੈ ਜ਼ੁਨੇਦ ਕੋਈ ਪਹੁੰਚੇ ਸਿਰ ਝੁਕ ਜੁਕਾ ਕੇ ਮਨਸੂਰ ਨੇ ਸਲਾਮ ਕੀਤਾ ਆਪਣੇ ਮੁਰਸ਼ਿਦ ਨੂੰ ਜ਼ੁਨੇਦ ਦੇ ਮੂੰਹ ਜਿਹੜੇ ਬੋਲ ਨਿਕਲੇ ਨੇ ਬੜੇ ਧਿਆਨ ਨਾਲ ਸੁਣਨਾ ਮਨਸੂਰ ਪਾਗਲਾਂ ਦੀ ਭੀੜ ਵਿੱਚ ਇਤਨਾ ਸਿਆਣਾ ਹੋ ਜਾਣਾ ਵੀ ਮੈਨੂੰ ਪਾਗਲ ਬਣ ਲੱਗਦਾ ਹੈ ਬੇਈਮਾਨਾਂ ਦੀ ਭੀੜ ਵਿੱਚ ਇਤਨਾ ਇਮਾਨਦਾਰ ਹੋ ਜਾਣਾ ਵੀ ਕਠਨਾਇ ਹੈ ਕਠਨਾਇ ਹੈ ਮੂਰਖਾਂ ਦੀ ਇਸ ਲੰਬੀ ਚੌੜੀ ਭੀੜ ਵਿੱਚ ਇਤਨਾ ਸਿਆਣਾ ਹੋ ਜਾਣਾ ਇਹ ਵੀ ਮੈਨੂੰ ਮੂੜਤਾ ਲੱਗਦਾ ਹੈ ਮੈ ਰਾਤ ਅਰਜ਼ ਕੀਤੀ ਸੀ ਨਾ ਮਹਾਤਮਾ ਬੁੱਧ ਨੇ ਆਨੰਦ ਨੂੰ ਕਿਹਾ ਸੀ ਬਹੁਤ ਵੱਡੀ ਭੀੜ ਦੇ ਵਿੱਚ ਕੋਈ ਚੰਗੇ ਮਨੁੱਖ ਨਹੀਂ ਹੁੰਦੇ ਔਰ ਚੰਗੇ ਮਨੁੱਖਾਂ ਦੀ ਜ਼ਮੀਨ ਤੇ ਕਦੀ ਭੀੜ ਨਹੀਂ ਆਉਂਦੀ ਇਹ ਵੀ ਮੈਂ ਅਰਜ਼ ਕਰ ਲੈ ਚੋਰਾ ਦੀ ਭੀੜ ਹੋਵੇਗੀ ਬੇਈਮਾਨਾਂ ਦੀ ਭੀੜ ਹੋਵੇਗੀ ਝੂਠਿਆਂ ਦੀ ਭੀੜ ਹੋਵੇਗੀ ਬਗਤਾਂ ਦੀ ਕਦੀ ਭੀੜ ਨਹੀਂ ਆਉਂਦੀ ਹਜ਼ਾਰਾਂ ਸਾਲ ਨਰਗਿਸ ਆਪਣੀ ਬੇਨੂਰੀ ਤੇ ਰੋਤੀ ਹੈ ਬੜੀ ਮੁਸ਼ਕਿਲ ਸੇ ਹੁੰਦਾ ਹੈ ਚਮਨ ਵਿੱਚ ਦੀਦਾ ਵਰ ਉਹ ਤਾਂ ਕਦੀ ਕਰਾਂ ਕੋਈ ਐਸਾ ਫੁੱਲ ਖਿੜਦਾ ਹੈ ਜੋ ਮਨੁੱਖਤਾ ਨੂੰ ਮੁਅੱਤਲ ਕਰ ਦਿੰਦਾ ਹੈ। ਖੈਰ ਜ਼ੁਨੈਦ ਕਹਿੰ ਲਗਾ ਮੂਰਖਾਂ ਦੀ ਭੀੜ ਵਿੱਚ ਇਤਨਾ ਸਹਿਣਾ ਹੋ ਜਾਣਾ ਇਹ ਵੀ ਮੈਨੂੰ ਅੱਜ ਮੂਰਖਤਾ ਲੱਗਦੀ ਹੈ। ਪਾਗਲਾਂ ਦੀ ਭੀੜ ਵਿੱਚ ਇਤਨਾ ਮਹਾਨ ਆਲਮ ਫਾਜ਼ਲ ਹੋ ਜਾਣਾ ਮੈਨੂੰ ਇਹ ਵੀ ਪਾਗਲਪਨ ਅੱਜ ਲੱਗਦਾ ਹੈ। ਫਿਰ ਅੱਖਾਂ ਦੇ ਝੰਜੋਨੇ ਐ ਮੇਰੇ ਬੱਚੇ ਮੈਂ ਤੈਨੂੰ ਬਚਾ ਨਹੀਂ ਸਕਦਾ ਕਿਉਂਕਿ ਪਾਗਲਾਂ ਦੀ ਭੀੜ ਹੈ ਭੀੜ ਤੇ ਹਮੇਸ਼ਾ ਦੁਸ਼ਟਾਂ ਦੀ ਆਉਂਦੀ ਹੈ ਭੀੜ ਤੇ ਹਮੇਸ਼ਾ ਬੇਈਮਾਨਾਂ ਦੀ ਆਉਂਦੀ ਹੈ ਭੀੜ ਹਮੇਸ਼ਾ ਕਠੋਰ ਬੰਦਿਆਂ ਦੀ ਆਉਂਦੀ ਹੈ ਲੋਧੀਆਂ ਦੀ ਆਉਂਦੀ ਹੈ ਸੰਤਾਂ ਦੀ ਭੀੜ ਨਹੀਂ ਆਉਂਦੀ ਸੰਤ ਤੇ ਕੋਈ ਇੱਕ ਹੁੰਦਾ ਹੈ ਹਰ ਸ਼ਹਿਰ ਵਿੱਚ ਸੰਤ ਵੀ ਨਹੀਂ ਆਉਂਦਾ ਇਹ ਵੀ ਮੈਨੂੰ ਕਰਦੇ ਆ ਚੰਦਨ ਤਰਨਾ ਬਨਵਨ ਸਾਧਨਾ ਪੂਰਪੁਰਮਾਏ ਸਾਰ ਕਿਤਾਬਲੀ ਦਾ ਕਰਤਾ ਕਹਿੰਦਾ ਚੰਦਨ ਦਾ ਬੂਟਾ ਹਰ ਜੰਗਲ ਦੇ ਚ ਨਹੀਂ ਆਉਂਦਾ ਰੱਬ ਨਾਲ ਜੁੜੀ ਹੋਈ ਆਤਮਾ ਹਰ ਸ਼ਹਿਰ ਦੇ ਚ ਨਹੀਂ ਆਉਂਦੀ ਨਹੀਂ ਆਉਂਦੀ ਕਿਧਰੇ-ਕਿਧਰੇ ਆਉਂਦੀ ਔਰ ਹੋਂਦੀਏ ਤੇ ਉਹਦੀ ਸਮਝ ਨਹੀਂ ਪੈਂਦੀ ਸੰਤ ਨੂੰ ਸੰਤੀ ਸਮਝੇਗਾ ਪਾਗਲਾਂ ਦੀ ਭੀੜ ਵਿੱਚ ਐ ਮੇਰੇ ਬੱਚੇ ਇਤਨੇ ਸਿਆਣੇ ਹੋ ਜਾਣਾ ਮੈਨੂੰ ਪਾਗਲ ਪਣ ਲੱਗਦਾ ਹੈ ਪਰ ਮੈਂ ਪਾਗਲਾਂ ਤੋਂ ਤੈਨੂੰ ਬਚਾਵਾਂ ਕਿਵੇਂ पर ऐ मेरे बच्चे मैं जो इतना आया इस भीड़ दे दे, तेरे गिला तू खुदा भी कसम चुकी सी के अनल हक नहीं कमांगा पर तू आखे सरे आम बादशाह बैठा सी सारे फकीर बैठे सन तू मेरे सामने खुदा दी कसम चुकी है नहीं आखांगा पर तू आखे ਮਨਸੂਰ ਕਹਿੰਦਾ ਐ ਮੇਰੇ ਮੁਰਸ਼ਿਦ ਮੈਂ ਨਹੀਂ ਆਖਿਆ ਮੈਂ ਨਹੀਂ ਆਖਿਆ ਮੈਂ ਖੁਦਾ ਦੀ ਕਸਮ ਨਿਭਾਈ ਹੈ ਨਹੀਂ ਤੋੜੀ ਪਰ ਜੇ ਖੁਦਾ ਹੀ ਆਖਣ ਲੱਗ ਪਵੇ ਤਾਂ ਮਨਸੂਰ ਕੀ ਕਰੇ ਮੈਂ ਕੀ ਕਰਾਂ ਬੋਲੇ ਸੋ ਨਿਹਾਲ ਪਰ ਮੈਂ ਕੀ ਕਰਾਂ ਮੈਂ ਨਹੀਂ ਆਖਿਆ ਮੈਂ ਨਹੀਂ ਆਖਿਆ ਇਸਲਾਮੀ ਇਤਿਹਾਸ ਕਹਿੰਦਾ ਹੈ ਇਹ ਜ਼ੁਨੈਦ ਉਸਦੇ ਪੈਰੀ ਪੈ ਗਿਆ ਤੂੰ ਨਹੀਂ ਬੋਲਿਆ ਵਾਕਈ ਖੁਦਾ ਬੋਲੇ ਖੁਦਾ ਬੋਲੇ ਤੂੰ ਤੇ ਚੁੱਪ ਕਰ ਗਏ ਤੂੰ ਤੇ ਖਾਮੋਸ਼ ਹੋ ਗਏ ਪਰ ਜ਼ੁਨੈਦ ਕਹਿੰਦਾ ਹੈ ਉਸ ਭੀੜ ਦੀ ਤਰਫ ਮੁਖਾਤਬ ਹੋ ਗਏ ਐ ਖੁਦਾ ਤੇਰੀ ਆਵਾਜ਼ ਨੂੰ ਵੀ ਉਹੀ ਸਮਝੇ ਜੋ ਤੇਰੇ ਜੈਸਾ ਹੋਵੇ ਕੌਣ ਸਮਝੇ ਕੌਣ ਸਮਝੇ ਕਿਸ ਨੇ ਸਮਝਣਾ ਹੈ ਖਜ਼ਾਨਾ ਪਿਆ ਖਸਮ ਦੇ ਬੋਲ ਨੇ ਕੌਣ ਸਮਝੇ ਇਹ ਬਾਣੀ ਬਿਰਲੋ ਵਿਚਾਰ ਮਹਿਰਸ ਕਰਾਂ ਰੋਮ ਰੋਮ ਸਦਕੇ ਹੋ ਜਾਏਗਾ ਇੱਕ ਇੱਕ ਪੰਕਤੀ ਤੋਂ ਜਿਸ ਦਿਨ ਪੰਕਤੀ ਦੀ ਕੋਈ ਝਲਕ ਸਾਹਮਣੇ ਆ ਗਏ ਸਭ ਡਿੰਪ ਪਖੰਡ ਤੋਂ ਵੱਜ ਜਾਓਗੇ